ਇਹ ਵੀਰੇ ਪਾਵਰ ਸਟੀਅਰਿੰਗ ਆ, ਡਬਲ ਪੰਪ ਤੇ ਪਾਵਰ ਸਟੀਅਰਿੰਗ ਆ ਤੇ ਦਸ ਮਾਡਲ ਆ, ਟਾਇਰ ਬਿਲਕੁਲ ਨਵੇਂ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਪੰਜਾਬ ਨੰਬਰ ਆ। ਇਹ ਉੱਨੀ ਸੌ ਸਤਾਨਵੇਂ ਮਾਡਲ ਆ ਜੀ, ਡਬਲ ਕਲੱਚ ਆ, ਟਰੈਕਟਰ ਸਾਰਾ ਰੀਜਨਲ A to Z, ਮਰਗਾਡਾਂ ਤੱਕ ਸਾਰਾ ਰੀਜਨਲ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਟਾਇਰ ਇਹਦੇ ਮਗਰਲੇ ਹੈਗੇ ਚਾਲੀ ਕੁ ਪੈਸੇ ਚੌਦਾਂ ਦੇ, ਮੂਹਰਲੇ ਹੈਗੇ ਸੱਠ ਕੁ ਪੈਸੇ।
ਠੀਕ ਹੈ।
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ।
ਹਾਂਜੀ।
ਟਾਇਰ ਇਹਦੇ ਐਕਸਾਈਡ ਸੁਪਰ ਦੇ ਮਗਰਲੇ ਹੈਗੇ ਅੱਧੇ, ਮੂਹਰਲੇ ਟਾਇਰ ਵੀ ਅੱਧੇ ਆ, ਬੀਕੇਟੀ ਦੇ ਮੂਹਰਲੇ।
ਹੂੰ ਹੂੰ
ਟਰੈਕਟਰ ਇਹ ਵੀ ਸਾਰਾ ਰੀਜਨਲ ਆ। ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਮਗਰਲੇ ਟਾਇਰ ਇਹਦੇ ਅੱਧੇ ਆ ਐਮ ਆਰ ਐਫ ਦੇ ਚੌਦਾਂ ਦੇ, ਮੂਹਰਲੇ ਟਾਇਰ ਬਿਲਕੁਲ ਨਵੇਂ ਆ ਐਮ ਆਰ ਐਫ ਦੇ।
ਹਾਂਜੀ
ਤੇ ਟਰੈਕਟਰ ਸਾਰਾ ਇੰਜਨ ਗੇਅਰ ਦਾ A to Z ਫੁੱਲ ਪੈਸੇ ਲੱਗੇ ਆ ਮਤਲਬ ਕਿ ਟਰੈਕਟਰ ਤੇ। ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਟਰੈਕਟਰ ਸਾਰਾ A to Z ਇਹ ਰੀਜਨਲ ਆ।
ਹਾਂਜੀ। ਠੀਕ ਹੈ ਜੀ।
ਇਹਦੇ ਟਾਇਰ ਮਗਰਲੇ ਹੈਗੇ ਨੱਬੇ ਪੈਸੇ ਗੁੱਡੀਅਰ ਦੇ, ਮੂਹਰਲੇ ਵੀ ਨੱਬੇ ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਟਰੈਕਟਰ ਸਾਰਾ A to Z original ਆ ਤੇ ਪੰਜਾਬ ਨੰਬਰ ਆ ਇਹ ਵੀ।
ਹਾਂਜੀ
ਇਹ ਦੋ ਹਜ਼ਾਰ ਦਸ ਮਾਡਲ ਆ ਜੀ, ਟਾਇਰ ਇਹਦੇ ਨਵੇਂ ਆ, ਟਰੈਕਟਰ ਇੰਜਨ ਗੇਅਰ ਦਾ ਇਹ ਵੀ ਫੁੱਲ ਓਕੇ ਜੀ, ਪੰਜਾਬ ਨੰਬਰ ਆ।
ਹਾਂਜੀ। ਠੀਕ ਹੈ ਜੀ। ਠੀਕ। ਪੰਜਾਬ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ, ਸਾਡੇ ਨਾਲ ਬਾਈ ਸਿਮਰ ਜੁੜਿਆ।
ਨੰਬਰ ਹੈ। ਹਾਂਜੀ,
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ, ਹੋਰ ਸੁਣਾਓ? ਬਸ ਬਹੁਤ ਵਧੀਆ ਜੀ।
ਕਾਫੀ ਟਾਈਮ ਹੋ ਗਿਆ ਨਾ ਆਪਾਂ ਨੂੰ ਬਣਾਈ ਨੂੰ ਵੀਡੀਓ, ਤੇ ਬਾਈ ਕੋਲੇ ਮਾਲ ਘੱਟ ਜਾਂਦਾ, ਬਾਈ ਲਿਆਉਂਦਾ ਥੋੜੇ ਟਰੈਕਟਰ ਆ, ਪਰ ਕੰਮ ਬਾਈ ਵਧੀਆ ਕਰਦਾ।
ਹਾਂਜੀ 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 ਕੰਮ ਪੂਰਾ ਤਸੱਲੀ ਵਾਲਾ ਆਪਣਾ, ਟਰੈਕਟਰ ਵਾਹ ਕੇ ਤਸੱਲੀ ਨਾਲ ਲਿਜਾ ਸਕਦੇ ਆ, ਕੋਈ ਚੱਕਰ ਨਹੀਂ।
ਹਾਂ ਠੀਕ ਹੈ। ਕਾਪੀ ਕਾਗਜ਼ਾਂ ਦੇ ਵੀ ਇੱਕ ਨੰਬਰ,
ਹਾਂਜੀ ਹਾਂਜੀ, ਕਾਪੀ ਕਾ ਜਾਂਦਾ ਫੁੱਲ ਓਕੇ।
ਥੋੜੇ ਥੋੜੇ ਮੁੱਲ ਵਾਲੇ ਵੀ ਹੁੰਦੇ ਆ ਨਾ ਤੇਰੇ ਕੋਲੇ?
ਹਾਂਜੀ, ਹੈਗੇ ਹੈਗੇ ਜੀ, ਹੈਗੇ ਆ।
ਠੀਕ ਹੈ। ਤੇ ਲੋਕੇਸ਼ਨ ਕੀ ਪੈ ਗਈ ਤੇਰੀ?
ਲੋਕੇਸ਼ਨ ਆਪਣਾ ਪਿੰਡ ਡਾਲਾ ਜੀ, ਇੱਥੋਂ ਬੁੱਗੀਪੁਰੇ ਚੌਂਕ ਤੋਂ ਜਿੱਥੇ ਮੰਡੀ ਲੱਗਦੀ, ਇੱਥੋਂ ਚਾਰ ਕਿਲੋਮੀਟਰ ਤੇ ਆਪਣਾ ਪਿੰਡ ਆ, ਬਰਨਾਲਾ ਰੋਡ ਤੇ ਹੀ ਘਰ ਆ।
ਠੀਕ ਹੈ ਜੀ, ਬਰਨਾਲਾ ਰੋਡ ਤੇ ਘਰ ਹੈ ਬਾਈ ਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਆਪਾਂ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਆ, ਫੋਰ ਸਟਾਰ ਤੋਂ, ਤੇ ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਵੀਰੇ ਪਾਵਰ ਸਟੀਅਰਿੰਗ ਆ, ਡਬਲ ਪੰਪ ਤੇ ਪਾਵਰ ਸਟੀਅਰਿੰਗ ਆ ਤੇ ਦਸ ਮਾਡਲ ਆ, ਟਾਇਰ ਬਿਲਕੁਲ ਨਵੇਂ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਪੰਜਾਬ ਨੰਬਰ ਆ, ਜੀਰਾ ਨੰਬਰ ਆ, ਪੀ ਵੀ ਸੰਤਾਲੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਫੁੱਲ ਓਕੇ, ਵਾਹ ਕੇ ਲਿਜਾ ਸਕਦੇ ਆ ਫੁੱਲ ਤਸੱਲੀ ਨਾਲ।
ਇੰਜਨ ਗੇਅਰ ਦਾ ਕਿੱਦਾਂ ਰਹੂ? ਇੰਜਨ ਗੇਅਰ ਦਾ ਫੁੱਲ ਓਕੇ ਆ ਬਾਈ, ਬਾਹ ਕੇ ਜਾ ਸਕਦੇ ਹੋ, ਤੇਲ ਬ੍ਰੇਕਾਂ 'ਚ।
ਹਾਂਜੀ, ਤੇਲ ਬ੍ਰੇਕ 'ਚ ਆ। ਫਿਰ
ਠੀਕ ਹੈ। ਜੇ ਇਹਦੇ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਵੀਰੇ ਸ਼ੋਸ਼ਾ ਦਾ ਸਾਰਾ ਰੀਜਨਲ ਆ।
ਹਾਂਜੀ
ਮਾੜਾ ਮੋਟਾ ਜਿਵੇਂ ਆਹ ਲੈਫਟ ਪੰਪ ਹੋ ਗਿਆ, ਇੱਕ ਆ ਬੈਟਰੀ ਬਕਸਾ ਹੋ ਗਿਆ, ਇਹਦੇ ਤੇ ਜ਼ਰੂਰ ਮੰਗਲਾਇਆ ਵਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸ਼ੋਸ਼ ਆ, ਬਾਕੀ ਸਾਰਾ ਰੀਜਨਲ A to Z.
ਸਾਰਾ ਰੇਨ ਨਾਲ ਹੈ ਬਾਕੀ ਬਾਈ।
ਹਾਂਜੀ ਹਾਂਜੀ, ਸਾਰਾ ਰੀਜਨਲ।
ਤੇ ਮਗਰੈਟਾ ਮਰੂਟਾਂ ਦਾ ਪੂਰਾ ਵਿੱਚ ਸਾਫ ਪਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ, ਮੂਹਰੇ ਘੋੜਾ ਬੰਪਰ ਲੱਗਿਆ। ਬਾਈ ਮਾਡਲ ਕਿੰਨੇ ਆ ਗਿਆ ਤੇ ਰੇਟ ਬਾਈ?
ਇਹ ਦੋ ਹਜ਼ਾਰ ਦਸ ਮਾਡਲ ਆ ਜੀ। ਰੇਟ ਵੀਰੇ ਆਪਾਂ ਦੇਣਾ ਲਾਸਟ ਸਾਢੇ ਤਿੰਨ ਲੱਖ ਰੁਪਏ ਦਾ।
ਸਾਢੇ ਤਿੰਨ ਲੱਖ ਦਾ।
ਹਾਂਜੀ, ਇੰਜਨ ਗੇਅਰ ਦੀ ਤਾਂ ਫੁੱਲ ਗਾਰੰਟੀ ਆ, ਵਾਹ ਕੇ ਜਾਂ ਮਰਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਮਿੱਤਰੋ।
ਹਾਂਜੀ
ਸਾਢੇ ਤਿੰਨ ਲੱਖ ਦਾ ਬਾਈ ਕਹਿੰਦਾ ਛੱਡਣਾ ਇਹ।
ਹਾਂਜੀ, ਕੋਈ ਗੱਲ ਨਹੀਂ, ਤੁਹਾਡਾ ਮਾਨ ਤਾਨ ਕਰਾਂਗੇ, ਕੋਈ ਚੱਕਰ ਨਹੀਂਗਾ।
ਬਾਕੀ ਮਾੜਾ ਮੋਟਾ ਯਾਰ ਮੌਕੇ ਤੇ ਵੀ ਮੌਕੇ ਤੇ ਹੋਰ ਵੀ ਹੋ ਜਾਂਦਾ ਹਨਾ, ਲਕੀਰ ਖਿੱਚ ਕੇ ਸੌਦੇ ਨਹੀਂ ਹੁੰਦੇ।
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਲਖੀਰ ਖਿੱਚ ਕੇ ਨਹੀਂ ਵੀਰੇ।
ਹਾਂ।
ਹਾਂਜੀ
ਤੇ ਮੂਹਰੇ ਆ ਗਿਆ ਸੱਠ ਫਾਰਮ, ਦੱਸੀ ਬਾਈ ਇਹਦੇ ਬਾਰੇ।
ਹਾਂਜੀ। ਇਹ ਉੱਨੀ ਸੌ ਸਤਾਨਵੇਂ ਮਾਡਲ ਆ ਜੀ, ਡਬਲ ਕਲੱਚ ਆ, ਟਰੈਕਟਰ ਸਾਰਾ ਰੀਜਨਲ A to Z, ਮਰਗਾਡਾਂ ਤੱਕ ਸਾਰਾ ਰੀਜਨਲ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਟਾਇਰ ਇਹਦੇ ਮਗਰਲੇ ਹੈਗੇ ਚਾਲੀ ਕੁ ਪੈਸੇ ਚੌਦਾਂ ਦੇ, ਮੂਹਰਲੇ ਹੈਗੇ ਸੱਠ ਕੁ ਪੈਸੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਪਹਿਲੇ ਘਰੋਂ ਆਇਆ ਵਾ ਟਰੈਕਟਰ, ਸਾਰਾ ਰੀਜਨਲ।
ਤੇ ਇੰਜਨ ਗੇਅਰ ਪਹਿਲੇ ਘਰੋਂ ਆਇਆ?
ਹਾਂਜੀ,
ਠੀਕ ਹੈ, ਪਹਿਲੇ ਘਰੋਂ ਆਇਆ ਮਿੱਤਰੋ ਟਰੈਕਟਰ ਦੇਖ ਸਕ,
ਇੰਜਨ ਗੇਅਰ ਦਾ ਚਲਾ ਕੇ ਅਗਲਾ ਕਹੂਗਾ ਜਮਾ ਨਵੇਂ ਵਰਗਾ ਹੀ ਆ, ਸਟੀਅਰਿੰਗ ਸਟੂਰਿੰਗ ਰੇਸ ਵਾਲੇ ਮੀਟਰ ਤੱਕ ਚੱਲਦੇ ਆ।
ਰੇਸ ਵਾਲੇ ਮੀਟਰ ਵੀ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਪੇਂਟ ਦਾ ਵੀ ਬਾਈ ਕਹਿੰਦਾ ਸਾਰਾ ਰੇਨ ਵਾਲਾ ਟਰੈਕਟਰ ਦੇਖ ਸਕਦੇ ਹੋ।
ਅਮਰੌਨ ਦੀ ਬੈਟਰੀ ਨਵੀਂ ਆ। ਹਾਂਜੀ, ਸਾਰਾ ਰੀਜਨਲ।
ਤੇ ਡੈਕ ਟੁੱਕ ਵਿੱਚ ਜਾਊ। ਆ ਕੱਪੜਾ ਕੁੱਪੜਾ ਇਹ ਲਾ ਕੇ ਦੇਗਾ?
ਸਾਰਾ ਕੁਝ ਚਾਲੂ ਇਹ ਲਵਾ ਕੇ ਦਵਾਂਗੇ। ਹਾਂਜੀ ਹਾਂਜੀ, ਛਤਰੀ ਕੱਲ੍ਹ ਹੀ ਲਿਆਂਦਾ, ਇਹ ਤਿਆਰੀ ਕੀਤੀ ਨਹੀਂ ਸੀ ਮਾੜੀ ਮੋਟੀ।
ਕੱਪੜਾ ਲਵਾ ਕੇ ਦੇਊ ਬਾਈ। ਅੱਛਾ, ਕੱਲ੍ਹ ਹੀ ਲਿਆਤਾ, ਤਿਆਰੀ ਹਜੇ ਕੀਤੀ ਨਹੀਂ ਸੀ ਬਾਈ।
ਹਾਂਜੀ ਹਾਂਜੀ ਹਾਂਜੀ
ਟਰੈਕਟਰ ਦੇਖ ਸਕਦੇ ਹੋ ਤੇ ਜਿੰਨਾ ਹੈਗਾ ਸਾਰਾ ਰੇਨ ਵਾਲਾ।
ਹਾਂਜੀ ਹਾਂਜੀ।
ਤੇ ਮਾਡਲ ਇਹ ਆ ਗਿਆ ਸੀ ਤੇ ਰੇਟ ਬਾਈ ਜੀ
ਇਹ ਉੱਨੀ ਸੌ ਸਤਾਨਵੇਂ ਜੀ। ਇਹ ਰੇਟ ਲਾਸਟ ਦਵਾਂਗੇ ਆਪਾਂ ਇੱਕ ਲੱਖ ਚਾਲੀ ਹਜ਼ਾਰ ਰੁਪਈਏ ਦਾ।
ਇੱਕ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ ਐਨ ਸੀ ਆਸਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਦੋ ਹਜ਼ਾਰ ਸੱਤ ਮਾਡਲ ਆ ਜੀ।
ਹਾਂਜੀ।
ਟਾਇਰ ਇਹਦੇ ਐਕਸਾਈਡ ਸੁਪਰ ਦੇ ਮਗਰਲੇ ਹੈਗੇ ਅੱਧੇ, ਮੂਹਰਲੇ ਟਾਇਰ ਵੀ ਅੱਧੇ ਆ, ਬੀ ਕੇ ਟੀ ਦੇ ਮੂਹਰਲੇ।
ਹੂੰ ਹੂੰ
ਟਰੈਕਟਰ ਇਹ ਵੀ ਸਾਰਾ ਰੀਜਨਲ ਆ।
ਠੀਕ ਹੈ ਜੀ।
ਹਾਂਜੀ, ਇਹ ਵੀ ਪੰਜਾਬ ਨੰਬਰ ਆ, ਪੀ ਵੀ ਬਾਈ ਨੰਬਰ ਆ।
ਇੰਜਨ ਗੇਅਰ ਦਾ ਕਿਵੇਂ? ਪੰਜਾਬ ਨੰਬਰ ਹੈ, ਪੀ ਵੀ ਬਾਈ ਨੰਬਰ ਹੈ ਬਾਈ, ਪੰਜਾਬ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ।
ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਤੇ ਸਾਰੇ ਫੁੱਲ ਤਸੱਲੀ ਵਾਲੇ ਮਿਲਣਗੇ, ਜੇ ਮਰਜ਼ੀ ਹੋਈ ਆ ਵਾਹ ਕੇ ਲਿਜਾ ਸਕਦੇ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਮਾਡਲ ਕਿੰਨੇ ਆ ਗਿਆ?
ਇਹ ਮਾਡਲ ਦੋ ਹਜ਼ਾਰ ਸੱਤ ਆ ਜੀ।
ਰੇਟ
ਇਹ ਰੇਟ ਮੰਨ ਲਓ ਆਪਾਂ ਦਵਾਂਗੇ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ।
ਇੱਕ ਲੱਖ ਪੈਂਤੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ।
ਹਾਂਜੀ
ਮੂਹਰੇ ਆ ਗਿਆ ਤਿੰਨ ਸੌ ਅੱਸੀ ਐਸਰ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ। ਮਗਰਲੇ ਟਾਇਰ ਇਹਦੇ ਅੱਧੇ ਐਮ ਆਰ ਐਫ ਦੇ ਚੌਦਾਂ ਦੇ, ਮੂਹਰਲੇ ਟਾਇਰ ਬਿਲਕੁਲ ਨਵੇਂ ਐਮ ਆਰ ਐਫ ਦੇ।
ਹਾਂਜੀ,
ਤੇ ਟਰੈਕਟਰ ਸਾਰਾ ਇੰਜਨ ਗੇਅਰ ਦਾ A to Z ਫੁੱਲ ਪੈਸੇ ਲੱਗੇ ਆ ਮਤਲਬ ਕਿ ਟਰੈਕਟਰ ਦੇ।
ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ।
ਹਾਂਜੀ, ਦੋ ਹਜ਼ਾਰ ਗਿਆਰਾਂ ਮਾਡਲ ਆ।
ਠੀਕ ਹੈ ਜੀ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਮਗਰੇਟਾ ਮਗਰੂਟਾ ਦਾ ਪੂਰਾ ਸਾਫ਼ ਪਿਆ ਬਾਈ।
ਹਾਂਜੀ ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਡਬਲ ਕਲੱਚ ਚ।
ਡਬਲ ਕਲੱਚ 'ਚ ਹੈ, ਡਬਲ ਕਲੱਚ 'ਚ ਹੈ।
ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮਾਡਲ ਕਿੰਨੇ ਆ ਗਿਆ ਸੀ ਬਾਈ?
ਇਹ ਦੋ ਹਜ਼ਾਰ ਗਿਆਰਾਂ ਜੀ।
ਗਿਆਰਾਂ, ਗਿਆਰਾਂ ਮਾਡਲ ਦਾ ਰੇਟ ਬਾਈ?
ਹਾਂਜੀ। ਗਿਆਰਾਂ ਮਾਡਲ ਇਹ ਮੰਨ ਲਓ ਆਪਾਂ ਡੇਢ ਲੱਖ ਰੁਪਈਆ ਮੰਗਦੇ ਆ ਜੀ।
ਹਾਂਜੀ,
ਇਹ ਮੰਨ ਲਾ ਦਵਾਂਗੇ ਆਪਾਂ ਲਾਸਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਇੱਕ ਲੱਖ ਪੈਂਤੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ ਮੌਕੇ ਤੇ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਹਾਂਜੀ
ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਦੱਸੀ ਬਾਈ ਇਹਦੇ ਬਾਰੇ।
ਹਾਂਜੀ। ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਹਾਂਜੀ,
ਟਰੈਕਟਰ ਸਾਰਾ A to Z ਰੀਜਨਲ ਆ।
ਠੀਕ ਹੈ ਜੀ,
ਇਹਦੇ ਟਾਇਰ ਮਗਰਲੇ ਹੈਗੇ ਨੱਬੇ ਪੈਸੇ ਗੁੱਡੀਅਰ ਦੇ, ਮੂਹਰਲੇ ਵੀ ਨੱਬੇ ਪੈਸੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਟਰੈਕਟਰ ਸਾਰਾ A to Z original ਆ।
ਹਾਂਜੀ,
ਤੇ ਪੰਜਾਬ ਨੰਬਰ ਆ ਇਹ ਵੀ।
ਪੰਜਾਬ ਨੰਬਰ ਹੈ।
ਹਾਂਜੀ,
ਠੀਕ ਹੈ ਜੀ, ਪੰਜਾਬ ਨੰਬਰ ਹੈ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ।
ਦੋ ਹਜ਼ਾਰ ਗਿਆਰਾਂ ਮਾਡਲ ਆ।
ਇੰਜਨ ਗੇਅਰ ਦਾ ਓਕੇ ਆ?
ਇੰਜਨ ਗੇਅਰ ਦਾ ਫੁੱਲ ਓਕੇ ਵੀਰੇ, ਟਰੈਕਟਰ ਨਹੀਂ ਇੰਜਨ ਗੇਅਰ ਦਾ ਕੋਈ ਲਾਂਭੇ ਵਾਲਾ ਹੋ।
ਠੀਕ ਹੈ ਜੀ, ਇੰਜਨ ਗੇਅਰ ਦਾ ਫੁੱਲ ਓਕੇ ਆ ਬਾਈ ਕਹਿੰਦਾ। ਟਰੈਕਟਰ ਦੇਖ ਸਕਦੇ ਹੋ। ਮਗਰੈਟਾ ਮਗਰੂਟਾਂ ਦਾ ਵੀ ਬਾਈ ਸਾਫ ਪਿਆ।
ਰੀਜਨ ਵਾਲਾ। ਹਾਂਜੀ, ਰੀਜਨ ਵਾਲਾ।
ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਮਾਡਲ ਕਿੰਨੇ ਆ ਗਿਆ ਸੀ ਬਾਈ ਜੀ?
ਇਹ ਦੋ ਹਜ਼ਾਰ ਗਿਆਰਾਂ।
ਗਿਆਰਾਂ ਮਾਡਲ ਦਾ ਰੇਟ ਬਾਈ?
ਇਹ ਆਪਾਂ ਦਵਾਂਗੇ ਜੀ ਲਾਸਟ ਤਿੰਨ ਲੱਖ ਰੁਪਈਏ ਦਾ।
ਤਿੰਨ ਲੱਖ ਦਾ ਇਹ ਟਰੈਕਟਰ ਮਿੱਤਰੋ ਬਣੂਗਾ ਲਾਸਟ।
ਹਾਂਜੀ
ਚੰਗਾ ਟਰੈਕਟਰ ਹੈ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਨੌ ਸੌ ਸੱਠ ਐਫ ਏ ਦੇਗੀ ਚੁੱਲ੍ਹੇ 'ਚ, ਦੱਸੀ ਬਾਈ।
ਹਾਂਜੀ ਹਾਂਜੀ ਹਾਂਜੀ। ਇਹ ਟਰੈਕਟਰ ਦੇ ਹੈਗੇ ਟਾਇਰ ਅੱਸੀ ਪੈਸੇ ਤੇ ਮਾਡਲ ਹੈਗਾ ਇਹ ਵੀਰੇ ਸੋਲਾਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਫੁੱਲ ਓਕੇ।
ਇੰਜਨ ਗੇਅਰ ਦਾ ਫੁੱਲ ਓਕੇ ਆ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਤੇ ਚੰਗਾ ਟਰੈਕਟਰ ਹੈ।
ਇਹ ਆਪਣੇ ਲਈ ਅਰਜੀ ਮਿੱਤਰ ਦਾ ਜੀ, ਉਹ ਹੁੰਦਾ ਪਿਆ, ਉਹਦਾ ਆਪਾਂ ਰੇਟ ਮਾੜਾ ਦੱਸ ਦਾਂਗੇ ਆਪਾਂ, ਜੇ ਕੋਈ ਕਿਸੇ ਨੇ ਕੋਈ ਚਾਹਵਾਨ ਹੋਇਆ ਨੌ ਸੌ ਸੱਠ ਦਾ ਆਪਾਂ ਦੱਸ।
ਹਾਂਜੀ, ਠੀਕ ਹੈ। ਹਾਂ ਬਾਈ, ਫੋਨ ਤੇ ਹਨਾ ਕੰਟੈਕਟ ਕਰ ਲੂ ਤੁਹਾਡੇ ਨਾਲ, ਰੇਟ ਬਾਈ ਦੱਸ ਦੇਣਗੇ।
ਹਾਂਜੀ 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 ਹਾਂਜੀ
ਇਹ ਕਿਸੇ ਦਾ ਲਿਹਾਜੀ ਦਾ ਬਾਈ ਦੇ ਦਾ ਖੁੱਲ੍ਹਵੇਂ ਹਿੱਸੇ 'ਚ ਹੈ, ਕਨੋਪੀ ਫਾਈਬਰ ਵਾਲੀ ਲੱਗੀ ਹੋਈ ਹੈ।
ਹਾਂਜੀ ਹਾਂਜੀ। ਫਾਈਬਰ ਛਤਰੀ ਆ। ਹਾਂਜੀ ਹਾਂਜੀ।
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਫਿਰ। ਇਹ ਆ ਗਿਆ ਸੱਤ ਸੌ ਚੌਵੀ ਬਾਈ, ਇਹਦੇ ਬਾਰੇ ਦੱਸੀ।
ਇਹ ਦੋ ਹਜ਼ਾਰ ਦਸ ਮਾਡਲ ਆ ਜੀ।
ਹਾਂਜੀ, ਠੀਕ ਹੈ ਜੀ,
ਟਾਇਰ ਇਹਦੇ ਨਵੇਂ ਆ। ਟਰੈਕਟਰ ਇੰਜਨ ਗੇਅਰ ਦਾ ਇਹ ਵੀ ਫੁੱਲ ਓਕੇ ਜੀ। ਪੰਜਾਬ ਨੰਬਰ ਆ।
ਠੀਕ, ਪੰਜਾਬ ਨੰਬਰ ਹੈ ਤੇ ਠੀਕ ਹੈ ਜੀ।
ਹਾਂਜੀ, ਐਕਸ ਐਮ ਆ ਸੱਤ ਸੌ ਚੌਵੀ।
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਸਾਊਂਡ ਸਿਸਟਮ ਵਿੱਚੇ ਜਾਊਗਾ।
ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ ਤੇ ਬਾਹਰ ਪੰਪ ਵਾਲਾ ਆ ਗਿਆ।
ਹਾਂਜੀ, ਦੋ ਹਜ਼ਾਰ ਦਸ ਮਾਡਲ।
ਤੇ ਦਸ ਮਾਡਲ ਦਾ ਰੇਟ?
ਇਹ ਸਵਾ ਦੋ ਲੱਖ ਰੁਪਈਆ ਜੀ।
ਸਵਾ ਦੋ ਲੱਖ ਮੌਕੇ ਦਾ।
ਹਾਂਜੀ, ਮੌਕੇ ਤੇ ਮਾਨਤਾਨ ਕਰਾਂਗੇ ਜੀ।
ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ।
ਹਾਂਜੀ,
ਇਸ ਤੋਂ ਇਲਾਵਾ ਬਾਈ ਇਹ ਹੋਰ ਕਿੰਨੇ ਕੁ ਹੁੰਦੇ ਆ?
ਆਪਣੇ ਕੋਲ ਦੋ ਸੌ ਪੈਂਹਠ ਖੜਾ ਜੀ, ਨੜਿਨਵੇਂ ਮਾਡਲ ਆ, ਟਰੈਕਟਰ ਸਾਰਾ ਓਰੀਜਨਲ A to Z, full okay, engine gear ਦਾ ਉਹ ਵੀ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜਾਂ ਖੜਾ ਆਪਣੇ ਕੋਲੇ ਦੂਜਾ ਅੱਠ ਸੌ ਪਚਵੰਜਾ ਦੋ ਹਜ਼ਾਰ ਸੋਲਾਂ ਮਾਡਲ, ਘਰੇ ਖੜੇ ਆ ਦੋ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਲੋਕੇਸ਼ਨ ਦੁਬਾਰਾ ਫਿਰ ਬੋਲ ਦਿਓ ਬਾਈ।
ਲੋਕੇਸ਼ਨ ਆਪਣਾ ਬੁੱਗੀਪੁਰੇ ਚੌਂਕ ਤੋਂ ਨਾਲ ਹੀ ਡਾਲਾ ਪਿੰਡ ਆ ਜੀ, ਬਰਨਾਲਾ ਰੋਡ ਤੇ।
ਠੀਕ ਠੀਕ ਹੈ ਜੀ।
ਤੇ ਨੰਬਰ ਨੋਟ ਕਰ ਲਓ ਆਪਣਾ ਤਿਰਾਸੀ ਛੇ ਸੌ ਦੋ ਬੱਤੀ ਦੋ ਸੌ ਨੱਬੇ, ਤਿਰਾਸੀ ਛੇ ਸੌ ਦੋ ਬੱਤੀ ਦੋ ਸੌ ਨੱਬੇ।
ਹਾਂਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ ਬਾਈ, ਕਰਕੇ ਕੰਟੈਕਟ ਬਾਈ ਨਾਲ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।